ਜਿੱਥੇ ਮਨੁੱਖ ਦੀ ਅੰਤ ਸਮੇਂ ਸੁਰਤ ਜਾਂਦੀ ਹੈ ਨਾ, ਮਨੁੱਖ ਦੀ ਗਤੀ ਵੀ ਉਹੋ ਜਿਹੀ ਹੁੰਦੀ ਹੈ। ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਸਰਪ ਜੂਨ ਵਲ ਵਲ ਉਤਰੇ। ਜੇ ਲక్ష్ਮੀ ਦਾ ਧਿਆਨ ਹੈ ਨਾ, ਮਾਇਆ ਦਾ ਧਿਆਨ ਹੈ, ਤੇ ਸੱਪ ਬਣਨਾ ਪੈਣਾ ਹੈ। ਜੇ ਅੰਤ ਸਮੇਂ ਵੀ ਉਧਰ ਹੀ ਧਿਆਨ ਰਹਿ ਗਿਆ, ਜੇ ਮਕਾਨਾਂ ਦੇ ਵਿੱਚ ਧਿਆਨ ਰਹਿ ਗਿਆ, ਅੰਤ ਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਪ੍ਰੇਤ ਜੂਨ ਵਲ ਵਲ ਉਤਰੈ। ਇਹ ਨਹੀਂ ਆਪਣੇ ਮਕਾਨਾਂ ਵਿੱਚ, ਕਿਸੇ ਦੇ ਵੀ ਮਕਾਨਾਂ ਵਿੱਚ ਰਹਿ ਜਾਏ, ਬਿਲਡਿੰਗ ਦੇ ਵਿੱਚ ਧਿਆਨ ਰਹਿ ਜਾਏ, ਉਹਨੇ ਮਰ ਕੇ ਪ੍ਰੇਤ ਬਣਨਾ ਤੇ ਉੱਥੇ ਹੀ ਭਟਕਣਾ ਹੈ। ਇਹ ਚੀਜ਼ਾਂ ਜਿਹੜੀਆਂ ਸਨ, ਚਾਹੇ ਬਿਲਡਿੰਗ ਹੈ, ਚਾਹੇ ਧਨ ਪਦਾਰਥ ਹੈ, ਇਹ ਯੂਜ਼ ਕਰਨ ਵਾਸਤੇ, ਜਿਵੇਂ ਕਹਿ ਨਾ, ਵਰਤਣ ਵਾਸਤੇ ਨੇ, ਪਕੜ ਕਰਨ ਵਾਸਤੇ ਨਹੀਂ। ਸੰਸਾਰ ਦੇ ਪਦਾਰਥ ਮਹਾਰਾਜ ਨੇ, ਰੱਬ ਨੇ ਬਣਾਏ ਨੇ ਵਰਤਣ ਵਾਸਤੇ, ਨਾ ਕਿ ਇਹਨਾਂ ਦੇ ਵਿੱਚ ਪਕੜ ਕਰਨ ਵਾਸਤੇ। ਜਿਹੜੀ ਵੀ ਚੀਜ਼ ਸੰਸਾਰ ਦੀ ਬਣਾਈ ਹੈ, ਉਹ ਮਰਿਆਦਾ ਅਨੁਸਾਰ ਵਰਤਣ ਵਾਸਤੇ ਬਣਾਈ ਹੈ। ਅੱਗ ਹੈ ਨਾ, ਚੁੱਲ੍ਹੇ ਵਿੱਚ ਬਲਦੀ ਹੈ ਤੇ ਰੋਟੀ ਪਕਾਉਂਦੀ ਹੈ। ਉਹੋ ਹੀ ਅੱਗ ਖੁੱਲੇ ਵਿੱਚ ਲੱਗ ਜਾਏ ਤੇ ਪਿੰਡਾਂ ਦੇ ਪਿੰਡ ਸਾੜ ਦਿੰਦੀ ਹੈ। ਅੱਗ ਉਹੀ ਹੈ। ਇਸੇ ਤਰ੍ਹਾਂ ਪਾਣੀ ਹੈ, ਜੇ ਦਰਿਆਵਾਂ ਦੇ ਕੰਢਿਆਂ ਦੇ ਵਿੱਚ ਚੱਲਦਾ ਹੈ ਤੇ ਸੁੱਖ ਦਿੰਦਾ, ਤੇ ਜਦੋਂ ਦਰਿਆ ਦੇ ਕੰਢੇ ਤੋੜਦਾ ਹੈ ਨਾ, ਫਿਰ ਪਬਲਿਕ ਨੂੰ ਦੁਖੀ ਕਰ ਦਿੰਦਾ। ਪਾਣੀ ਉਹੀ ਹੈ। ਇਸੇ ਤਰ੍ਹਾਂ ਸੰਸਾਰ ਦੇ ਵਿੱਚ ਜਿੱਥੇ ਸਾਡੀ ਸੁਰਤ ਹੋਏਗੀ ਨਾ ਅੰਤ ਸਮੇਂ, ਉਹੋ ਜੀ ਸਾਡੀ ਗਤੀ ਹੋਣੀ ਹੈ। ਅੰਤ ਕਾਲ ਨਰਾਇਣ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਭਗਤ ਤਰਲੋਚਨ ਤੇ ਨਰ ਮੁਕਤਾ, ਪੈਤਾਂਬਰ ਵਾਕੈ ਹਿਰਦੈ ਵਸੈ। ਜਿਹਦਾ ਧਿਆਨ ਰੱਬ ਵਿੱਚ ਰਹਿ ਗਿਆ, ਨਰਾਇਣ ਵਿੱਚ, ਪਰਮੇਸ਼ਰ ਵਿੱਚ, ਉਹਨੇ ਦਰਗਾਹ ਵਿੱਚ ਜਾਣਾ, ਤਾਂ ਹੀ ਇਹ ਪੜ੍ਹਦੇ ਨੇ। ਅੰਤ ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ। ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ।
ਅੰਤ ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ। ਅੰਤ ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ।
ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ। ਅੰਤ ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ।
ਅੰਤ ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ। ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ।
ਅੰਤ ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ।
ਅੰਤ ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ। ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ। ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ।
ਅੰਤ ਕਾਲ ਜੇ ਨਰੈਣ ਚਿਤ ਆਵੇ,
ਸਿੱਧਾ ਜਾਵੇ ਸੱਚ ਖੰਡ ਨੂੰ।
ਅੰਤ ਕਾਲ ਜੇ ਨਰੈਣ ਚਿਤ ਆਵੇ,
ਸਿੱਧਾ ਜਾਵੇ ਸੱਚ ਖੰਡ ਨੂੰ।
ਅੰਤ ਕਾਲ ਜੇ ਨਰੈਣ ਚਿਤ ਆਵੇ,
ਸਿੱਧਾ ਜਾਵੇ ਸੱਚ
ਖੰਡ ਨੂੰ।